ਪੰਜਾਬ ਦੇ ਵਿੱਚ ਲੋਕਾਂ ਨੇ ਇੱਕੋ ਤਰ੍ਹਾਂ ਹੀ ਕਿਵੇਂ ਸੋਚਣਾ ਸ਼ੁਰੂ ਕਰਤਾ, ਅਜੇ ਤੱਕ ਇਹ ਮਿਸਟਰੀ ਹੈ, ਕੋਈ ਬੁੱਝ ਨਹੀਂ ਸਕਿਆ ਕਿ ਆਖਰ ਕੋਈ ਇਹੋ ਜਿਹੀ ਕੰਪੇਨ ਵੀ ਨਹੀਂ ਚੱਲੀ ਵੀ ਬਾਕੀਆਂ ਨੂੰ ਰੱਦ ਕਰ ਦਿਓ ਜੀ, ਪਰ ਬਾਨਵੇਂ ਬਹੁਤ ਵੱਡਾ ਇੱਕ ਅੰਕੜਾ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਉਭਾਰ ਨੂੰ ਵੀ ਆਪਾਂ ਦੇਖਿਆ ਕਿ ਅੰਮ੍ਰਿਤਪਾਲ ਨੂੰ ਲੈ ਕੇ ਵੀ ਕਿੰਨੇ ਉਹ ਰੌਲੇ ਰੱਪੇ ਸੀਗੇ। ਸਰਬਜੀਤ ਸਿੰਘ ਬਾਰੇ ਮੁੱਢਲੇ ਦੌਰ 'ਚ ਕਿਹਾ ਜਾ ਰਿਹਾ ਸੀਗਾ, ਸਰਬਜੀਤ ਸਿੰਘ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਬਾਰੇ ਇਹ ਕਿਹਾ ਗਿਆ ਸੀਗਾ ਕਿ ਸ਼ਾਇਦ ਜ਼ਮਾਨਤ ਵੀ ਨਾ ਬਚਾ ਸਕਣ ਸ਼ੁਰੂ ਦੇ ਵਿੱਚ ਵੀ, ਇਹ ਤਾਂ ਸੰਕੇਤਕ ਲੜ ਰਹੇ ਲੋਕ ਆ। ਲੇਕਿਨ ਜਿਸ ਤਰ੍ਹਾਂ ਦਾ ਅੰਡਰ ਕਰੰਟ ਦਿਸਿਆ, ਜਿਸ ਤਰ੍ਹਾਂ ਦਾ ਉਭਾਰ ਫਰੀਦਕੋਟ ਦੇ ਵਿੱਚੋਂ ਰਿਪੋਰਟ ਹੋ ਰਿਹਾ, ਭਾਵੇਂ ਕਿ ਕਰਮਜੀਤ ਅਨਮੋਲ ਦੀ ਜਿਹੜੀ ਕੰਪੇਨ ਹੈ ਸਭ ਤੋਂ ਵਿਧੀਵਤ, ਸਭ ਤੋਂ ਜ਼ਿਆਦਾ ਉੱਥੇ ਸਟਾਰ ਪ੍ਰਚਾਰਕ, ਸਟਾਰ ਪ੍ਰਚਾਰਕ ਨਹੀਂ ਸਟਾਰ ਆਏ, ਗਾਇਕ ਆਏ, ਕਮੇਡੀਅਨ ਆਏ, ਅਦਾਕਾਰ ਆਏ, ਸਾਰੇ ਆਏ। ਮੇਰੇ ਖਿਆਲ ਸਭ ਤੋਂ ਵੱਧ ਔਰ ਸਭ ਤੋਂ ਵੱਧ ਸੁਰਖੀਆਂ ਬਟੋਰੀਆਂ ਹੰਸਰਾਜ ਹੰਸ ਨੇ ਨੈਗੇਟਿਵ ਪੱਖ ਤੋਂ ਵੀ। ਲੇਕਿਨ ਸਰਬਜੀਤ ਸਿੰਘ ਦਾ ਉੱਥੋਂ ਉੱਭਰ ਕੇ ਆਉਣਾ, ਲੋਕਾਂ ਦਾ ਉਹਦੀ ਮਦਦ ਚ ਆਉਣਾ, ਪੈਸੇ ਪੱਖੋਂ ਮਦਦ ਚ ਆਉਣਾ, ਕੰਪੇਨ ਪੱਖੋਂ ਮਦਦ ਚ ਆਉਣਾ, ਪਿੰਡਾਂ ਦੇ ਵਿੱਚ ਉਹਦੇ ਹੱਕ ਦੇ ਵਿੱਚ ਗੱਲ ਤੁਰਨੀ, ਇਹਨੂੰ ਕਿਵੇਂ ਪੰਜਾਬ ਦੀ ਇਹ ਕਿਹੜੀ ਮਾਨਸਿਕਤਾ, ਅਚਨਚੇਤ ਇੱਕ ਖਿੱਤੇ ਦੇ ਵਿੱਚ ਇੱਕ ਬੰਦੇ ਨਾਲ ਲਗਾ, ਹਮਦਰਦੀ, ਮੁਹੱਬਤ ਇਹ ਸ਼ੋਅ ਹੋਣ ਲੱਗ ਜਾਂਦਾ। ਮੈਨੂੰ ਉਹ ਕੋਈ ਉਹਦੀਆਂ ਸਕਿੱਲਸ ਐਸੀਆਂ ਨਹੀਂ ਲੱਗੀਆਂ ਕਿ ਉਹ ਕੋਈ ਬਹੁਤ ਘੈਂਟ ਭਾਸ਼ਣ ਕਰਦਾ ਹੋਵੇ। ਮੈਨੂੰ ਉਹਦੇ 'ਚ ਇਹ ਨਹੀਂ ਲੱਗਿਆ ਕਿ ਉਹ ਚਿਹਰੇ ਮੋਹਰੇ ਪੱਖੋਂ ਕਿਤੇ ਲੋਕਾਂ ਨੂੰ ਏਦਾਂ ਪ੍ਰਭਾਵਿਤ ਕਰ ਸਕਦਾ ਹੋਵੇ ਕਿ ਉਹ ਬਹੁਤ ਵੱਡਾ ਸਟਾਰ ਹੈ। ਪਰ ਇੱਕ ਜਿਹੜਾ ਉਹ ਪਿੱਛੋਂ ਵਿਰਾਸਤ ਲੈ ਕੇ ਆ ਰਿਹਾ, ਉਹਦਾ ਇੱਕਦਮ ਉਭਾਰ ਹੋ ਜਾਂਦਾ। ਕੀ ਪੰਜਾਬ ਦੇ ਵਿੱਚ ਇਹ ਸਭ ਕੁਝ ਪਿਆ ਪਹਿਲਾਂ, ਇਹ ਜੜ ਪਈ ਆ, ਜਿਹਨੂੰ ਪਾਣੀ ਮਿਲਿਆ, ਜਿਹਨੂੰ ਥੋੜਾ ਜਿਹਾ ਖਾਦ ਖੁਰਾਕ ਮਿਲੀ ਆ ਤੇ ਉਹ ਉਂਗਰਨ ਲੱਗ ਗਿਆ ਉਹ ਬੀਜ। ਜਿਹਦਾ ਮਤਲਬ ਹੈ ਕਿ ਸਟੇਟ ਨੂੰ ਸਮਝਣ ਲਈ ਤੁਹਾਨੂੰ ਸਾਈਕੋਲੋਜੀਕਲੀ ਹੋਰ ਜ਼ਿਆਦਾ ਮਿਹਨਤ ਕਰਨੀ ਪਊਗੀ। ਅਗਲੇ ਦੌਰ ਦੀ ਇਹ ਸੂਚਕ ਚੀਜ਼ਾਂ ਨੇ ਜੀ, ਕੀ ਕਹੀਏ ਇਹਨੂੰ, ਕਿਵੇਂ ਕਹੀਏ?
ਬਿਲਕੁਲ, ਜਿਵੇਂ ਤੁਸੀਂ ਬਾਨਵੇਂ ਦੀ ਗੱਲ ਕੀਤੀ ਹੈ ਨਾ, ਉਹ ਵੀ ਇੱਕ ਖਾਸ ਸੰਦਰਭ ਸੀ ਤੇ ਉਦੋਂ ਪਹਿਲਾਂ ਆਮ ਆਦਮੀ ਪਾਰਟੀ ਦਿੱਲੀ 'ਚ ਬਣ ਕੇ ਸੱਤਾ 'ਚ ਆਉਂਦੀ ਹੈ, ਉਹਦਾ ਵੀ ਇਹਦੇ ਸੰਦਰਭ ਸੀਗਾ। ਉਹਦੇ ਪਿੱਛੇ ਇੱਕ ਪੂਰਾ ਇੱਕ ਅਪਰੋਚ ਸੀ ਜਿਹਨੇ ਐਂਟੀ ਕਰਪਸ਼ਨ ਵੇਵ ਚਲਾਈ। ਐਂਟੀ ਕਰਪਸ਼ਨ ਦੇ ਪਿੱਛੋਂ ਸਪੋਰਟ ਸੀ ਬਹੁਤ ਵੱਡੀ। ਔਰ ਉਹ ਐਂਟੀ ਕਰਪਸ਼ਨ ਕੀ ਸੀ? ਉਹ ਜਨਰਲੀ ਐਂਟੀ ਕਰਪਸ਼ਨ ਵੇਵ ਨਹੀਂ ਸੀ, ਉਹ ਕੇਂਦਰੀ ਯੂਪੀਏ ਗਵਰਨਮੈਂਟ ਦੇ ਖਿਲਾਫ, ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਇੱਕ ਡੈਂਟ ਪਾਉਣ ਦਾ ਵੱਡਾ ਹਿੱਸਾ ਕਾਰਨ ਸੀਗਾ। ਔਰ ਇਸੇ ਕਰਕੇ ਉਹਨੂੰ ਕਰਪਸ਼ਨ ਦੇ ਵਿੱਚ ਬਿਲਕੁਲ ਲਿਬੜੀ ਹੋਈ ਸਰਕਾਰ ਸਾਬਤ ਕਰਨ ਦਾ ਸੀ। ਉਹਦੇ ਚੋਂ ਬੀਜੇਪੀ ਸੱਤਾ ਚ ਆਉਂਦੀ ਆ ਓਵਰਆਲ ਦੋ ਹਜ਼ਾਰ ਚੌਦਾਂ ਦੇ ਵਿੱਚ, ਉਹਦੇ ਚੋਂ ਨਿਕਲ ਕੇ ਜਦੋਂ ਲੇਬਲ ਪੇਂਟ ਹੋ ਗਿਆ ਟੋਟਲ, ਉਹਦੇ ਚੋਂ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਸੀਟਾਂ ਮਿਲ ਜਾਂਦੀਆਂ ਨੇ। ਪੰਜਾਬ ਪਹਿਲਾਂ ਹੀ ਉੱਬਲ ਰਿਹਾ ਸੀ ਤੇ ਉਹ ਚੋਂ ਚਾਰ ਸੀਟਾਂ ਪਾਰਲੀਮੈਂਟ 'ਚ ਆ ਜਾਂਦੀਆਂ ਨੇ। ਪਹਿਲਾਂ ਦਿੱਲੀ 'ਚ ਅਸੈਂਬਲੀ 'ਚ ਚੌਵੀ ਜਿਹੜੀਆਂ ਸੀਟਾਂ ਆਉਂਦੀਆਂ ਨੇ, ਚੌਵੀ ਸਾਢੇ ਚੌਵੀ ਪਰਸੈਂਟ ਵੋਟ ਨਾਲ, ਉਹਨੇ ਇੱਕ ਭਰੋਸਾ ਪੈਦਾ ਕੀਤਾ। ਕਾਂਗਰਸ ਨੂੰ ਬਹੁਤ ਸਮਾਂ ਲੱਗਿਆ ਉਹ ਲੇਬਲ ਨੂੰ ਬਾਕੀ ਦੂਜੇ ਪਾਸੇ ਕਰਨ ਲਈ, ਕੰਮ ਕਰਨ ਲਈ, ਕਿਤੇ ਨਾ ਕਿਤੇ ਅਜੇ ਤੱਕ ਵੀ ਨਹੀਂ ਉੱਭਰੀ। ਇਹ ਬਹੁਤ ਬੜੀ ਗੱਲ। ਦੂਜੀ ਗੱਲ, ਪੰਜਾਬ ਦੇ ਵਿੱਚ ਵੀ, ਪੰਜਾਬ ਦੇ ਵਿੱਚ ਓਵਰਆਲ ਇੱਕ ਮਾਹੌਲ ਇਹਨਾਂ ਪਾਰਟੀਆਂ ਦੇ ਖਿਲਾਫ, ਟ੍ਰੈਡੀਸ਼ਨਲ ਦੇ ਖਿਲਾਫ ਹੈਗਾ ਹੀ ਆ ਲੋਕਾਂ ਦੇ ਵਿੱਚ। ਤੇ ਕਿਸਾਨ ਅੰਦੋਲਨ, ਕਿਸਾਨ ਅੰਦੋਲਨ ਚੋਂ ਲੋਕ ਕੋਈ ਨਵੀਂ ਤਵੱਕੋ ਰੱਖਦੇ ਸੀ, ਨਵਾਂ ਕੁਝ ਨਹੀਂ ਆਇਆ, ਤਾਂ ਉਹ ਸਾਰਾ ਜਜ਼ਬਾ ਜਿਹੜਾ ਸੀ ਇੱਕ ਵਾਰ ਵੀ ਚਲਾ ਅਨਟੈਸਟਡ ਨੇ ਇਹਨਾਂ ਨੂੰ ਇਹ ਦੇਖ ਲਓ, ਉਹ ਬਾਨਵੇਂ ਤੱਕ ਚਲਾ ਜਾਂਦਾ। ਇਹ ਪੈਨ ਪੰਜਾਬ ਮੂਵਮੈਂਟ ਸੀ, ਕਿਸਾਨ ਅੰਦੋਲਨ ਕੋਈ ਛੋਟੀ ਨਹੀਂ ਸੀਗੀ, ਦੇਸ਼ ਵਿਦੇਸ਼ ਤੋਂ ਲੈ ਕੇ ਸਾਰਿਆਂ ਲੋਕਾਂ ਤੱਕ ਹੀ ਗਈ, ਇਸੇ ਕਰਕੇ ਉਹ ਦਿਖਾਈ ਦਿੰਦਾ। ਜਿਹੜਾ ਹੁਣ ਇਹ ਵਰਤਾਰਾ ਹੈ ਸਾਡੇ ਸਾਹਮਣੇ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦਾ ਹੈ, ਚਾਹੇ ਉਹ ਸਰਬਜੀਤ ਦਾ ਹੈ, ਚਾਹੇ ਈਵਨ ਪਿੱਛੇ ਬਾਈ ਇਲੈਕਸ਼ਨ ਦੇ ਵਿੱਚ ਵੀ ਦੋ ਹਜ਼ਾਰ ਬਾਈ ਦੇ ਵਿੱਚ ਸਿਮਰਨਜੀਤ ਮਾਨ ਨੂੰ ਵੀ ਮਿਲ ਗਈ ਬਾਈ ਡਿਫਾਲਟ, ਮੈਂ ਤਾਂ ਕਹੂੰਗਾ ਇੱਕ ਵਾਰ ਤਾਂ ਚਲੋ ਲੋਕਾਂ ਨੇ ਉਧਰੋਂ ਇੱਕ ਵਾਰ ਜਿੱਤ ਮਿਲ ਗਈ ਉਸ ਪੱਧਰ ਦੇ ਉੱਤੇ। ਐਤਕੀ ਹੁਣ ਸਿਮਰਨਜੀਤ ਸਿੰਘ ਮਾਨ ਨੂੰ ਵੀ ਮੰਨਿਆ ਜਾਂਦਾ ਕਿ ਉਹ ਮੁਕਾਬਲਾ ਹੈ, ਔਰ ਕਈ ਸੀਟਾਂ ਇਹੋ ਜਿਹੀਆਂ ਦਿਖਾਈ ਦੇ ਰਹੀਆਂ। ਔਰ ਉਹਦੇ ਚ ਹੁਣ ਵਾਪਰ ਇਹ ਰਿਹਾ ਕਿ ਪਿਛਲੀਆਂ ਜਿਹੜੀਆਂ ਗੱਲਾਂ ਉਭਾਰੀਆਂ ਗਈਆਂ ਲਗਾਤਾਰ ਉੱਭਰਦੀਆਂ ਆ ਰਹੀਆਂ, ਜਿਹੜੀਆਂ ਜਥੇਦਾਰ ਅਕਾਲ ਤਖਤ ਨੇ ਵੀ ਟਰਾਈ ਕੀਤੀ, ਜਿਹੜੀ ਸ਼੍ਰੋਮਣੀ ਕਮੇਟੀ ਨੇ ਵੀ ਟਰਾਈ ਕੀਤੀ, ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਟਰਾਈ ਕੀਤੀ, ਜਿਹੜੀ ਅਕਾਲੀ ਦਲ ਨੇ, ਉਹ ਬੰਦੀ ਸਿੰਘਾਂ ਤੋਂ ਲੈ ਕੇ ਪੰਥਕ ਕਿੰਨੇ ਹੀ ਮੁੱਦੇ ਨੇ ਜਿਹੜੇ, ਉਹਨਾਂ ਸਾਰੇ ਮੁੱਦਿਆਂ ਤੋਂ ਲੈ ਕੇ ਪੰਜਾਬ ਦੀ ਹੋਂਦ ਦਾ ਜਿਹੜਾ ਕੁਐਸਚਨ ਹੈ, ਚਾਹੇ ਉਹ ਕਿਸਾਨੀ ਸਟਰਗਲ ਦਾ ਕੁਐਸਚਨ ਹੈ, ਉਹਨੂੰ ਸੈਂਟਰ ਗਵਰਨਮੈਂਟ ਐਡਰੈਸ ਨਹੀਂ ਕਰ ਪਾ ਰਹੀ, ਪੰਜਾਬ ਦੀ ਗਵਰਨਮੈਂਟ ਵੀ ਐਡਰੈਸ ਨਹੀਂ ਕਰ ਪਾ ਰਹੀ। ਇਸੇ ਕਰਕੇ ਪੰਜਾਬ ਦੇ ਵਿੱਚੋਂ ਯੂਥ ਦਾ ਉਜਾੜਾ, ਇਸੇ ਕਰਕੇ ਪੰਜਾਬ 'ਚ ਡਰੱਗ ਦਾ ਮਾਮਲਾ, ਇਸੇ ਕਰਕੇ ਪੰਜਾਬ ਦੇ ਵਿੱਚ ਉਹ ਸਾਰੀਆਂ ਗੱਲਾਂ ਖੜੀਆਂ ਨੇ, ਹਜੇ ਉਹਨਾਂ ਦਾ ਕੋਈ ਹੱਲ ਨਹੀਂ ਹੈ। ਅਸੀਂ ਮਿੱਟੀ ਪਾ ਕੇ ਅੱਗੇ ਚੱਲਣ ਦੀ ਗੱਲ ਕਰਦੇ ਹਾਂ ਤਾਂ ਬਾਰ-ਬਾਰ ਉੱਭਰ ਰਹੀ ਹੈ। ਜੇ ਤਾਂ ਕੋਈ ਖਿਲਾਅ ਹੋਊਗਾ, ਕੋਈ ਬੰਦਾ ਹੀ ਸਾਹਮਣੇ ਨਹੀਂ ਆਊਗਾ, ਫਿਰ ਤਾਂ ਲੋਕ ਨਹੀਂ ਆਪ ਮੁਹਾਰੇ ਆਪਣੇ ਆਪ ਕਰਦੇ ਹੁੰਦੇ। ਪਰ ਹੁਣ ਇੱਕ ਵਰਤਾਰਾ ਜਿਹਾ ਚੱਲ ਪਿਆ ਪਿਛਲੇ ਦਿਨਾਂ ਦੇ ਵਿੱਚ। ਕਾਰਨ ਇਹ ਰਿਹਾ ਕਿ ਕੁਝ ਮੋਰਚੇ ਲੱਗੇ, ਇਹੋ ਜਿਹੇ ਟਰਾਈ ਕੀਤੀ, ਬੰਦੀ ਸਿੰਘਾਂ ਦਾ ਵੀ ਮੋਰਚਾ ਲੱਗ ਗਿਆ, ਭਾਵੇਂ ਬਾਅਦ ਚੋਂ ਪਿੱਟ ਗਿਆ ਤੇ, ਪਰ ਉਹ ਡਿਮਾਂਡ ਨੂੰ ਤਾਂ ਸਭ ਨੇ ਅਪਣਾ ਲਿਆ ਨਾ, ਅਕਾਲੀ ਦਲ ਸਮੇਤ, ਜਥੇਦਾਰ ਅਕਾਲ ਤਖਤ ਸਮੇਤ। ਫਿਰ ਐਨ ਐਸ ਏ ਹਟਾਓ, ਇਹ ਵੀ ਸਾਰੀਆਂ ਪੰਥਕ ਧਿਰਾਂ ਨੇ ਗੱਲ ਕੀਤੀ। ਉਹਦੇ ਚੋਂ ਉਹ ਇਹ ਫੈਸਲਾ ਲੈ ਕੇ ਆਏ ਕਿ ਜੀ ਚਲੋ ਅੰਮ੍ਰਿਤਪਾਲ ਨੂੰ ਖੜਾਓ, ਉਧਰ ਨੂੰ ਜਾਓ। ਪਹਿਲਾਂ ਪਹਿਲਾਂ ਸ਼ਾਇਦ ਚਾਹੇ ਇਹਦੇ ਸਟੇਟ ਦਾ ਵੀ ਰੋਲ ਹੋਵੇ, ਸਭ ਦੇ ਰੋਲ ਹੋਣ ਆਪੋ ਆਪਣੇ, ਮੰਨਿਆ ਨਹੀਂ ਜਾਂਦਾ, ਪਰ ਕਈ ਵਾਰ ਉਹ ਚੀਜ਼ਾਂ ਵੱਧ ਜਾਂਦੀਆਂ ਨੇ, ਜ਼ਿਆਦਾ ਪਾਵਰਫੁਲ ਹੁੰਦੀਆਂ ਨੇ ਮੁੜ ਕੇ, ਤੇ ਤੁਹਾਡੇ ਕਿਸੇ ਦੇ ਵੀ ਕੰਟਰੋਲ 'ਚ ਨਹੀਂ ਰਹਿੰਦੀਆਂ। ਪਹਿਲਾਂ ਪਹਿਲਾਂ ਕੋਈ ਵੀ ਚਾਹੇ ਕੋਈ ਗੱਲ, ਉਹਦੇ ਲਈ ਜਿਹੜਾ ਇੱਕ ਸੈਂਟੀਮੈਂਟ ਹੈ ਟੋਟਲ ਪੰਜਾਬ ਦੀ ਤਰਾਸਦੀ ਦਾ, ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਉਹਦਾ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਨਾ ਕਰਨ ਦਾ, ਇਹ ਸੈਂਟੀਮੈਂਟ ਲਗਾਤਾਰ ਪੰਜਾਬ 'ਚ ਪ੍ਰਵੇਲ ਕਰ ਰਿਹਾ। ਇਸੇ ਕਰਕੇ ਇਹਨੂੰ ਕੋਈ ਟੋਹ ਨਹੀਂ ਕਰ ਰਹੀ। ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਤੋਂ ਲੈ ਕੇ ਕੋਟਕਪੂਰਾ ਬਹਿਬਲ ਕਲਾਂ ਤੋਂ ਲੈ ਕੇ, ਭਾਵੇਂ ਉਹ ਵੱਖ-ਵੱਖ ਮਾਮਲੇ ਨੇ, ਪਰ ਇਹ ਜਦੋਂ ਕਲੱਬ ਹੁੰਦੇ ਨੇ ਮਾਮਲੇ, ਇਕੱਠੇ ਹੁੰਦੇ ਨੇ ਚੀਜ਼ਾਂ, ਉਹ 'ਚ ਇਕਨੋਮਿਕ ਇਸ਼ੂਜ਼ ਨੇ, ਉਹ 'ਚ ਪੋਲੀਟੀਕਲ ਇਸ਼ੂ ਨੇ, ਸੱਭਿਆਚਾਰਕ ਨੇ, ਉਹਦੇ 'ਚ ਸਾਡੀਆਂ ਕਿੱਤੇ ਵੀ ਨੇ, ਉਹਦੇ 'ਚ ਸਾਡੇ ਓਵਰਆਲ ਧਾਰਮਿਕ ਕੁਝ ਇਸ਼ੂ ਵੀ ਨੇ, ਸੈਂਟੀਮੈਂਟਸ, ਉਹ ਇਕੱਠੇ ਹੋ ਕੇ ਫਿਰ ਇਹ ਚੀਜ਼ਾਂ ਆਪ ਮੁਹਾਰੇ ਲਹਿਰ ਦਾ ਸਿੰਪਥੀ ਵੇਵ ਜਿਹਨੂੰ ਆਪਾਂ ਕਹਿੰਦੇ ਆ, ਹਮਦਰਦੀ ਵੇਵ ਲੈਂਦੀ ਹੈ, ਉਸ ਪੱਧਰ ਦੇ ਉੱਤੇ ਚੱਲਦੀ ਹੈ। ਪੰਜਾਬ ਕਿਸਾਨ ਅੰਦੋਲਨ 'ਚ ਲੜਾਈ ਲੜੀ ਹੈ ਉਹਨੇ ਵੱਡੇ ਵੱਡੇ ਪੱਧਰ ਦੇ ਉੱਤੇ, ਸਾਰੇ ਪੰਜਾਬੀ ਨਿਰਾਸ਼ ਨੇ ਪਾਰਟੀਆਂ ਤੋਂ। ਹੁਣ ਇਸੇ ਕਰਕੇ ਜਿੱਥੇ ਕਿਤੇ ਮੌਕਾ ਬਣਦਾ ਜਾ ਰਿਹਾ ਤੁਹਾਡੇ ਸਾਹਮਣੇ ਹੈ। ਅੰਮ੍ਰਿਤਪਾਲ ਦਾ ਇੱਕ ਗੱਲ ਆਈ, ਫਿਰ ਇਹ ਲੱਗਿਆ ਅੰਮ੍ਰਿਤਪਾਲ ਕੱਲਾ ਕਿਉਂ, ਫਿਰ ਉਹਨਾਂ ਨੇ ਛੇ ਸੱਤ ਗੱਲ ਕਰਤੀ ਵੀ ਚਲੋ ਆਹ ਵੀ ਦੇਖ ਲਓ। ਔਰ ਹੁਣ ਕਿਉਂਕਿ ਉਹ ਚਿਹਰੇ ਮੂਹਰੇ ਨਾਲ ਮਿਲਦੇ, ਬੈਕਗ੍ਰਾਉਂਡ ਨਾਲ ਮਿਲਦੇ ਕੁਝ ਬੰਦੇ ਨੇ, ਅੰਮ੍ਰਿਤਪਾਲ ਦਾ ਆਪਣਾ ਕਿੰਨਾ ਚੱਲੂਗਾ ਕਿੰਨਾ ਨਹੀਂ ਉਹ ਅਲੱਗ ਗੱਲ ਹੈ। ਤੇ ਇਹ ਤੋਂ ਬਾਅਦ ਅਗਲੀ ਗੱਲ ਹੈਗੀ ਹੈ ਸਰਬਜੀਤ। ਸਰਬਜੀਤ ਇਹ ਕਹਿੰਦਾ ਜਾ ਰਿਹਾ ਕਿ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਪੁੱਛਿਆ ਤੇ ਮੇਰੇ ਮਾਂ ਬਾਪ ਦੋਨੋਂ ਚਲੇ ਗਏ, ਛੇ ਸਾਲ ਦੀ ਉਮਰ 'ਚ ਬਾਪ ਚਲਾ ਗਿਆ ਸੀਗਾ ਕਿਉਂਕਿ ਉਹਨੇ ਕੌਮ ਦੀ ਲੜਾਈ ਲੜੀ, ਬਾਕੀ ਤਾਂ ਕਿਸੇ ਦੀ ਗੱਲ ਨਹੀਂ ਸੀ, ਮਰ ਗਿਆ। ਤੇ ਮਾਂ ਬਾਰਾਂ ਸਾਲ ਦੀ ਉਮਰ 'ਚ ਚਲੀ ਗਈ ਜਦੋਂ ਮੈਂ ਬਾਰਾਂ ਸਾਲ ਦਾ ਸੀ, ਸਾਡਾ ਤਾਂ ਪਰਿਵਾਰ ਰੁਲ ਗਿਆ। ਇਹ ਗੱਲਾਂ ਬਹੁਤ ਸੈਂਟੀਮੈਂਟ, ਅਗਲਾ ਕਹਿੰਦਾ ਵੀ ਲੀਡਰਾਂ ਤੇ ਇੱਕ ਤਾਂ ਖਫਾ ਹੁੰਦੇ ਨੇ ਜਿਨ੍ਹਾਂ ਦੀਆਂ ਸਰਕਾਰਾਂ ਆਈਆਂ, ਅਕਾਲੀ ਦਲ ਤੇ ਵੀ ਹੋ ਜਾਂਦੇ ਨੇ ਬੰਦੇ ਵੀ ਤੁਸੀਂ ਕੀ ਪਰਿਵਾਰ ਵੀ ਕਿਉਂ ਨਹੀਂ ਸਾਂਭਿਆ ਭਾਈ। ਇਸੇ ਤਰ੍ਹਾਂ ਬਾਕੀ ਧਾਰਮਿਕ ਸੰਸਥਾਵਾਂ ਤੇ ਵੀ ਹੋ ਜਾਂਦੇ ਨੇ, ਇਸ ਤਰ੍ਹਾਂ ਬਾਕੀ ਲੋਕਾਂ ਤੇ ਵੀ ਹੋ ਜਾਂਦੇ ਨੇ। ਤਾਂ ਫਿਰ ਇੱਕ ਹਮਦਰਦੀ ਦੀ ਗੱਲ ਤਾਂ ਚੱਲਦੀ ਹੈ। ਹਮਦਰਦੀ ਜੇ ਥੋੜੀ ਜਿਹੀ ਵੀ ਟੱਚ ਕਰਦੀ ਹੈ ਤੁਹਾਡੇ ਦਿਮਾਗ ਨੂੰ, ਉਹ ਸਾਰੀਆਂ ਚੀਜ਼ਾਂ ਨੂੰ ਲਾਹ ਦਿੰਦੀ ਹੈ ਫਿਰ ਕਿਧਰੇ ਬਾਕੀ ਤੋਂ ਉਹ ਮੂਵਮੈਂਟ ਅੱਗੇ ਵਧਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਇਹਨਾਂ ਚੀਜ਼ਾਂ ਤੇ ਇੱਕ ਡਿਬੇਟ ਹੋਣੀ ਚਾਹੀਦੀ ਹੈ ਬਹੁਤ ਸੀਰੀਅਸਲੀ। ਜਦੋਂ ਉਨਾਸੀ ਦੇ ਵਿੱਚ ਵੀ ਦਿੱਤਾ, ਸਰਬਜੀਤ ਸਿੰਘ ਦੇ ਦਾਦੇ ਨੂੰ ਤੇ ਸਰਬਜੀਤ ਸਿੰਘ ਦੀ ਮਾਤਾ ਨੂੰ ਟਿਕਟ ਮਿਲਿਆ, ਦੋਨੋਂ ਮੈਂਬਰ ਪਾਰਲੀਮੈਂਟ ਬਣੇ ਉਨਾਸੀ ਦੇ ਵਿੱਚ। ਮੈਨੂੰ ਨਹੀਂ ਪਤਾ ਉਹਨਾਂ ਦੀ ਪੈਨਸ਼ਨ ਪੁਨਸ਼ਨ ਆਉਂਦੀ ਹੈ ਘਰ 'ਚ ਨਹੀਂ ਆਉਂਦੀ ਹੈ, ਬਾਕੀ ਦੀਆਂ ਚੀਜ਼ਾਂ ਕੀ ਨੇ ਕੀ ਨਹੀਂ ਹੈ, ਬਾਕੀ ਦੀਆਂ ਚੀਜ਼ਾਂ ਨੇ ਤੁਸੀਂ ਪੇਸ਼ਕਾਰੀ ਜਿਹੜੇ ਤਰੀਕੇ ਨਾਲ ਕੀਤੀ। ਔਰ ਕੀ ਜਿਹੜੀਆਂ ਕੌਮਾਂ ਲਈ ਸੈਕਰੀਫਾਈਸ ਦੇ ਸਵਾਲ ਨੇ, ਤਿਆਗ ਤੇ ਕੁਰਬਾਨੀ ਦੇ ਸਵਾਲ ਨੇ, ਉਹ ਕੇਵਲ ਮੈਂਬਰ ਪਾਰਲੀਮੈਂਟ ਤੇ ਅਸੈਂਬਲੀ 'ਚ ਜਾਣਾ ਆਪਦੇ ਆਪ 'ਚ ਕਾਫੀ ਹੈ ਜਾਂ ਉੱਥੇ ਰੀਅਲ ਬ੍ਰੇਨ ਜਾਣੇ ਚਾਹੀਦੇ ਨੇ ਸਾਰੇ ਬਿਲਕੁਲ ਆਪਣੀ ਗੱਲ ਕਰਦੇ, ਜਿਹੜੇ ਗੱਲ ਇਹ ਕਰ ਸਕਦੇ ਹੋਣ ਪਾਰਲੀਮੈਂਟ 'ਚ ਲਗਾਤਾਰ ਕਿ ਪੰਜਾਬ ਦੇ ਜਿਹੜਾ ਉਬਾਲ ਹੈ ਉਹ ਉੱਥੇ ਹੀ ਹੈ, ਉਹਨੂੰ ਐਡਰੈਸ ਕਰਨ ਦੇ ਲਈ ਆਹ ਚੀਜ਼ਾਂ ਕਰਨ ਦੀ ਲੋੜ ਹੈ। ਬਹੁਤ ਸੀਰੀਅਸਲੀ ਆਰਟੀਕੂਲੇਟ ਕਰਕੇ ਗੱਲ ਨੈਸ਼ਨਲ ਉਸ ਪਾਰਲੀਮੈਂਟ ਦੇ ਮੰਚ ਤੇ ਕਰਨ ਵਾਲੇ ਬੰਦੇ ਚਾਹੀਦੇ ਨੇ। ਇਹ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ ਕਿ ਤਾਂ ਇਹ ਚੀਜ਼ ਦੇਖਣ ਦਾ। ਹੁਣ ਇਹ ਵੇਵ ਹੁੰਦੀ ਹੈ, ਜਿੰਨੀ ਕਿ ਸਰਬਜੀਤ ਦੀ ਵੱਧ ਗਈ ਫਰੀਦਕੋਟ ਦੀ, ਜੇ ਪਾਰਟਿਕੂਲਰ ਵੀ ਮੈਂ ਗੱਲ ਕਰਾਂ ਇੱਕ ਤੌਰ ਤੇ, ਤੇ ਤੁਹਾਡੇ ਕੋਲ ਬੰਦੇ ਨਹੀਂ ਹੈ ਆਪਣੇ, ਤੁਸੀਂ ਬਾਹਰੋਂ ਭੇਜੇ ਨੇ ਲਗਭਗ, ਉਹ ਵੀ ਗਾਇਕ ਭੇਜਤੇ ਕਿ ਚਲੋ ਜੀ ਇਹਦੇ ਇਹਦਾ ਚਿਹਰਾ ਗਾਇਕੀ ਦੇ ਤੌਰ ਤੇ ਜਾਣਿਆ ਜਾਂਦਾ, ਇਹਦਾ ਚਿਹਰਾ ਕਲਾਕਾਰ ਦੇ ਤੌਰ ਤੇ ਜਾਣਿਆ ਜਾਂਦਾ। ਲੋਕਾਂ ਦਾ ਤਜਰਬਾ ਨਾ ਬਹੁਤਾ ਵਧੀਆ ਨਹੀਂ ਰਿਹਾ। ਇੱਧਰ ਸੰਨੀ ਦਿਓਲ ਨੂੰ ਦੇਖ ਕੇ ਲੋਕ ਕਈ ਵਾਰ ਉਹ ਹੋ ਜਾਂਦੇ ਨੇ, ਕਦੇ ਕਦੇ ਗਲੈਮਰ ਕਦੇ ਕਦੇ ਅਸਰ ਕਰਦਾ, ਪਰ ਜਦੋਂ ਕੰਕਰੀਟ ਇਸ਼ੂ ਤੁਹਾਡੇ ਸਾਹਮਣੇ ਕੋਈ ਖੜੇ ਰੱਖਦੇ ਨੇ ਤਾਂ ਗਲੈਮਰ ਉੱਡ ਜਾਂਦਾ। ਉਸ ਤੋਂ ਬਾਅਦ ਗਲੈਮਰ ਦਾ ਫਿਰ ਰੋਲ ਨਹੀਂ ਰਹਿੰਦਾ ਓਡੇ ਵੱਡੇ ਪੱਧਰ ਤੇ। ਤੁਸੀਂ ਪਹਿਲਾਂ ਪਹਿਲਾਂ ਦੇਖੋ ਸਿੱਧੂ ਮੂਸੇਵਾਲੇ ਨੂੰ ਟਿਕਟ ਕਾਂਗਰਸ ਨੇ ਮਾਨਸਾ ਦਿੱਤੀ ਨਾ, ਕਿੰਨੀ ਵੱਡੀਆਂ ਵੋਟਾਂ ਤੇ ਹਾਰਿਆ। ਤੇ ਜਦੋਂ ਮਾਰਿਆ ਗਿਆ, ਜਦੋਂ ਉਹਦਾ ਹੋਰ ਗੱਲਾਂ ਸਾਹਮਣੇ ਆਈਆਂ, ਹਮਦਰਦੀ ਵੇਵ ਇੱਕ ਚੱਲੀ, ਤਾਂ ਤੁਸੀਂ ਦੇਖ ਲਓ ਉਸ ਲੈਵਲ ਦੀ ਗੱਲ ਸਾਡੇ ਸਾਹਮਣੇ ਆਈ ਹੈ। ਇਸੇ ਤਰੀਕੇ ਦੇ ਨਾਲ ਜਿਹੜੀ ਕਾਂਗਰਸ ਨੇ ਕੈਂਡੀਡੇਟ ਲਿਆਂਦਾ, ਉਹ ਬੀਬੀ ਦਾ ਕਿੰਨਾ ਕੁ ਓਵਰਆਲ ਹੈ ਅਸਰ। ਦਲਿਤ ਕਮਿਊਨਿਟੀ ਦੇ ਵਿੱਚੋਂ ਇਹਨਾਂ ਸੀਟਾਂ ਦਾ ਇੱਕ ਪ੍ਰੋਬਲਮ ਹੈ ਕਿ ਬਹੁਤ ਵੱਡੀ ਲੀਡਰਸ਼ਿਪ ਪੰਜਾਬ 'ਚ ਪੈਦਾ ਹੀ ਨਹੀਂ ਹੋਈ ਕਿ ਜਿਹੜੀ ਇਹਨੂੰ ਲੋਕ ਐਂ ਜਾਣਦੇ ਹੋਣ ਪੈਣ ਪੰਜਾਬ, ਇਸ ਲਈ ਤੁਸੀਂ ਕਿਤੋਂ ਵੀ ਲੱਭਦੇ ਹੋ ਬੰਦੇ, ਉਹ ਵੀ ਇੱਕ ਕ੍ਰਾਈਸਿਸ ਹੈ। ਹੁਣ ਜੇ ਫਰੀਦਕੋਟ ਦੇ ਵਿੱਚ ਚੱਲਦਾ ਇਹ ਸਾਰਾ ਮਾਮਲਾ ਜੁੜ ਕੇ, ਤਾਂ ਇੱਕ ਅਜੇ ਤਿੰਨ ਚਾਰ ਦਿਨ ਨੇ, ਜੇ ਨੜਿੰਨਵੇਂ ਦੇਖੋ ਤਾਂ ਬਹੁਤ ਨੇੜੇ ਜਾ ਕੇ ਵੇਵ ਬਣੀ ਸੀ, ਪਹਿਲਾਂ ਪਹਿਲਾਂ ਕੋਈ ਕਹਿੰਦੇ ਨਹੀਂ ਸੀ ਇਹ ਹੋ ਜੇ। ਫਰੀਦਕੋਟ ਵੀ ਕੋਈ ਰਿਜ਼ਲਟ ਹੋਰ ਹੋ ਸਕਦਾ ਹੈ, ਕੋਈ ਇਹ ਕੋਈ ਅਤਕਥਨੀ ਨਹੀਂ ਹੋਏਗੀ ਜੇਕਰ ਇਹੋ ਜਿਹਾ ਬਣਦਾ ਤੇ ਇੱਕਾ ਦੁੱਕਾ ਦੋ ਤਿੰਨ ਸੀਟਾਂ ਇਹੋ ਜਿਹਾ ਇਸ ਲੈਵਲ ਦੇ ਵਿੱਚ ਵੀ ਪ੍ਰਭਾਵਿਤ ਹੋ ਜਾਣ ਨਾਰਮਲ ਤਰੀਕੇ ਨਾਲ ਜਿਹੜਾ ਅਸੀਂ ਸੋਚਦੇ ਹਾਂ। ਪਰ ਇਹਦੇ ਤੇ ਪੰਜਾਬ ਦੇ ਇਸ਼ੂਜ਼, ਪੰਜਾਬ ਦੀਆਂ ਬਾਕੀ ਗੱਲਾਂ ਡਿਸਕਸ ਹੋਣੀਆਂ ਪੰਜਾਬ 'ਚ ਇਸੇ ਲਈ ਬਾਕੀ ਧਿਰਾਂ ਲਈ ਵੀ ਬਹੁਤ ਜ਼ਰੂਰੀ ਹੈ ਤੇ ਇਹਨਾਂ ਲਈ ਤਾਂ ਜ਼ਰੂਰੀ ਹੈਗਾ ਹੀ ਹੈ। ਔਰ ਇਨ ਦੀ ਲੌਂਗ ਰਨ ਉਹਦੇ ਅਸਰ ਕੀ ਪੈਣਗੇ ਇਹ ਦੇਖਣ ਦਾ ਸਵਾਲ ਹੈ ਪੰਜਾਬ ਲਈ। ਇਦੋਂ ਫਰਦਰ ਕੀ ਪੰਥਕ ਸਿਆਸਤ ਰੀਆਰਗੇਨਾਈਜ਼ ਹੋਏਗੀ, ਰੀਅਲਾਈਨਮੈਂਟ ਹੋਏਗੀ ਉਹਦੇ 'ਚ ਹੁਣ ਦੋ ਚਾਰ ਤਰੀਕ ਤੋਂ ਬਾਅਦ ਜਿਹੜੀਆਂ ਵੋਟਾਂ ਪੈਣਗੀਆਂ, ਇਹ ਸਭ ਤੋਂ ਬੜਾ ਸਵਾਲ ਹੈ। ਪਰ ਇੱਕ ਗੱਲ ਹੋਰ ਮੈਨੂੰ ਸਮਝ ਨਹੀਂ ਆਈ, ਲੁਧਿਆਣੇ ਦੇ ਵਿੱਚ ਵੀ ਇੱਕ ਐਸੇ ਪਰਿਵਾਰ ਦਾ ਬੰਦਾ ਹੀ ਲੜ ਰਿਹਾ ਫਿਰ, ਰਛਪਾਲ ਸਿੰਘ ਸੰਧੜਾ ਦਾ ਬੇਟਾ। ਸੰਧੜਾ ਦੀਆਂ ਬਹੁਤ ਕਹਾਣੀਆਂ ਆਈਆਂ ਨੇ, ਕਿਸ ਢੰਗ ਨਾਲ ਟੌਰਚਰ ਕੀਤਾ, ਟੋਟੇ ਕੀਤੇ, ਜੀਭ ਕੱਟੀ, ਵੱਖ-ਵੱਖ ਮਾਮਲਿਆਂ ਦੇ ਵਿੱਚ ਜੇਕਰ ਦੇਖਦੇ ਹਾਂ ਤੇ ਉੱਥੇ ਉਹਨਾਂ ਨੇ ਉਹ ਬਾਹਰ ਉੱਥੇ ਇਹ ਸਾਰੀ ਜਿਹੜੇ ਬੰਦੇ ਵੀ ਨੇ ਮੇਰੇ ਖਿਆਲ ਹੈ ਬਾਕੀ ਨੇ ਜਿਹੜੇ ਸੱਤ ਨੂੰ ਅਸੀਂ ਜਿਤਾਉਣ ਦੀ ਗੱਲ ਕਰਦੇ ਹਾਂ ਅੰਮ੍ਰਿਤਪਾਲ ਜਾਂ ਬਾਕੀ ਦੇ, ਉੱਥੇ ਕਮਲਜੀਤ ਬਰਾੜ ਨੂੰ ਸਪੋਰਟ, ਜੇ ਮੈਂ ਦੇਖਿਆ ਜਿੰਨਾ ਮੈਂ ਉਹ ਸਾਰੇ ਉਹ ਕਮਲਜੀਤ ਬਰਾੜ ਦੀ ਸਪੋਰਟ ਹੈ, ਉਹਦੀ ਬੈਕਗ੍ਰਾਉਂਡ ਤਾਂ ਉਹ ਹੈ ਨਹੀਂ ਘੱਟੋ ਘੱਟ ਬਾਕੀ ਦੀਆਂ ਚੀਜ਼ਾਂ ਨੇ। ਉਹ ਇਹ ਡਿਸੀਜਨ ਕਿਹੜੇ ਐਂਗਲ ਤੋਂ ਹੋ ਰਹੇ ਨੇ ਇਹ ਜ਼ਰੂਰ ਇੱਕ ਚੈੱਕ ਕਰਨ ਵਾਲੀ ਗੱਲ ਹੈ। ਮੇਰੇ ਇਹ ਪੱਲੇ ਨਹੀਂ ਪਿਆ, ਜਾਂ ਤਾਂ ਤੁਸੀਂ ਇੱਕ ਧਾਰਾ 'ਚ ਡਿਸੀਜਨ ਲੈ ਰਹੇ ਹੁੰਦੇ ਹੋ ਤੇ ਇੱਕ ਚੀਜ਼ ਨੂੰ ਦੇਖ ਕੇ ਲੈ ਰਹੇ ਹੁੰਦੇ ਹੋ, ਜਾਂ ਬਾਕੀ ਦੀਆਂ ਚੀਜ਼ਾਂ ਫਿਰ ਇੱਕ ਮੈਰਿਟ ਦੇਖਦੇ ਹੁੰਦੇ ਹੋ, ਕੋਈ ਹੋਰ ਚੀਜ਼ਾਂ ਦੇਖਦੇ ਹੁੰਦੇ ਹੋ। ਔਰ ਇਸੇ ਢੰਗ ਦੇ ਨਾਲ ਸਰਬਜੀਤ ਦੇ ਖਿਲਾਫ ਵੀ ਮਾਨ ਸਾਹਿਬ ਨੇ ਵੀ ਕੈਂਡੀਡੇਟ ਖੜਾ ਕੀਤਾ ਹੋਇਆ ਫਰੀਦਕੋਟ ਦੇ ਵਿੱਚ, ਤੇ ਜੇ ਇਹ ਇੱਕ ਧਾਰਾ ਹੀ ਹੈ ਤੇ ਇਹਨੇ ਇੱਕ ਤਰੀਕੇ ਨਾਲ ਕਰਨਾ ਹੈ ਤਾਂ ਉਹ ਚੀਜ਼ਾਂ ਵੀ ਤਾਂ ਦੇਖਣੀਆਂ ਪੈਣਗੀਆਂ ਨਾ ਕਿਤੇ ਨਾ ਕਿਤੇ, ਉਹਦੇ ਚ ਵੋਟ ਪੋਲਿਟਿਕਸ ਕਿਵੇਂ ਕਰ ਕਰਦੀ ਹੈ, ਅੰਦਰੂਨੀ ਗਰੁੱਪ ਵਿੱਚ ਕਿਵੇਂ ਕੰਮ ਕਰਦਾ, ਇਹਨਾਂ ਦਾ ਵੀ ਧਿਆਨ ਰੱਖਣ ਦੀ ਗੱਲ ਹੈ ਬਰੀਕੀ ਨਾਲ।
ਇੰਦਰਾ ਕਤਲ ਮਾਮਲੇ 'ਚ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਵੱਲੋਂ ਕਾਫੀ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਗਿਆ ਕਿ ਸਿਮਰਨਜੀਤ ਸਿੰਘ ਮਾਨ ਨੇ ਵੀ ਸਾਡੇ ਪਰਿਵਾਰ ਨੂੰ ਵਰਤਿਆ, ਔਰ ਇਹ ਸਵਾਲ ਕੰਪਲੈਕਸ ਕਿਸਮ ਦੇ ਨੇ। ਵੈਸੇ ਇਸ ਇਲੈਕਸ਼ਨ ਦੇ ਵਿੱਚ ਨਿਤਾਰੇ ਕਈ ਹੋਣੇ ਨੇ। ਇੱਕ ਸਿੱਖ ਪੋਲਿਟਿਕਸ ਦਾ ਕਿਹੜਾ ਰੂਪ ਸਰੂਪ ਜ਼ਿਆਦਾ ਪ੍ਰਵਾਨਿਤ ਹੋ ਰਿਹਾ ਜਾਂ ਲੋਕ ਕਿੰਨਾ ਸਪੋਰਟ ਕਰਦੇ ਨੇ, ਔਰ ਇਹ ਮਾਮਲੇ, ਕਿਉਂਕਿ ਜੇ ਸਿਮਰਨਜੀਤ ਸਿੰਘ ਮਾਨ ਦੀ ਸਥਿਤੀ ਸੰਗਰੂਰ ਦੇ ਵਿੱਚ, ਅੰਮ੍ਰਿਤਪਾਲ ਦੀ ਸਥਿਤੀ ਖਡੂਰ ਸਾਹਿਬ ਦੇ ਵਿੱਚ, ਸਰਬਜੀਤ ਦੀ ਸਥਿਤੀ, ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਤੁਸੀਂ, ਕਿਉਂਕਿ ਤਿੰਨ ਹੀ ਸੀਟਾਂ ਮੇਨ ਫੋਕਸ ਵਿੱਚ ਆ ਰਹੀਆਂ, ਹੋਰ ਬਹੁਤੀਆਂ ਨਹੀਂ ਆ ਰਹੀਆਂ।